ਇੱਕ ਵਾਰ ਫਿਰ ਤੋਂ ਮੌਸਮ ਦੇ ਵਿੱਚ ਵੱਡੀ ਤਬਦੀਲੀ ਵੇਖਣ ਨੂੰ ਮਿਲੇਗੀ। ਦੱਸਿਆ ਹੀ ਜਾ ਰਿਹਾ ਹੈ ਕਿ ਅਗਲੇ ਚਾਰ ਦਿਨ ਬਾਰਿਸ਼ ਦਾ ਅਲਰਟ ਜਿਹੜਾ ਹੈ ਉਹ ਕੀਤਾ ਗਿਆ ਹੈ, ਨਾਲ ਦੇ ਨਾਲ ਹਵਾਵਾਂ ਵੀ ਚੱਲਣਗੀਆਂ। ਸੋ ਦੱਸ ਦਿੰਦੇ ਹਾਂ ਕਿ ਬੀਤੇ ਕੁਝ ਦਿਨਾਂ ਦੇ ਵਿੱਚ ਤਾਪਮਾਨ ਦੇ ਵਿੱਚ ਵਾਧਾ ਵੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਗਰਮੀ ਦਾ ਜਿਹੜਾ ਅਹਿਸਾਸ ਹੈ ਉਹ ਲੋਕਾਂ ਨੂੰ ਹੋਣਾ ਸ਼ੁਰੂ ਹੋ ਗਿਆ ਸੀ। ਹਾਲਾਂਕਿ ਮਾਰਚ ਦਾ ਮਹੀਨਾ ਚੱਲ ਰਿਹਾ ਔਰ ਇਸ ਮਾਰਚ ਦੇ ਮਹੀਨੇ ਦੇ ਵਿੱਚ ਮੌਸਮ ਜਿਹੜਾ ਹੈ, ਅਗਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਤੀਹ ਡਿਗਰੀ ਤੋਂ ਵੀ ਪਾਰ ਤਾਪਮਾਨ ਜਾ ਰਿਹਾ ਹੈ ਤੇ ਰਾਤ ਦਾ ਟੈਂਪਰੇਚਰ ਵੀ ਵਧਣਾ ਸ਼ੁਰੂ ਹੋ ਗਿਆ ਹੈ। ਸੋ ਲੋਕਾਂ ਨੂੰ ਜਿਹੜੀ ਹੈ ਗਰਮੀ ਦਾ ਜਿਹੜਾ ਹੈ ਅਹਿਸਾਸ ਹੋਣਾ ਸ਼ੁਰੂ ਹੋ ਗਿਆ ਸੀਗਾ ਔਰ ਇੰਜ ਲੱਗ ਰਿਹਾ ਸੀ ਕਿ ਆਉਣ ਵਾਲਾ ਮਹੀਨੇ ਜਿਹੜੇ ਨੇ ਮਈ, ਜੂਨ, ਜੁਲਾਈ ਦੇ ਮਹੀਨੇ ਤੇ ਜਿਸ ਤਰ੍ਹਾਂ ਦੇ ਨਾਲ ਮਾਰਚ ਦੇ ਵਿੱਚ ਗਰਮੀ ਜਿਹੜੀ ਹੈ ਉਹ ਸ਼ੁਰੂ ਹੋਈ ਤਾਂ ਉਸ ਮੁਤਾਬਕ ਆਉਣ ਵਾਲੇ ਹੋਰ ਮਹੀਨਿਆਂ ਦੇ ਵਿੱਚ ਗਰਮੀ ਜਿਹੜੀ ਹੈ ਹੋਰ ਵੱਧ ਸਕਦੀ ਹੈ। ਪਰ ਇਸੀ ਦੇ ਵਿੱਚ ਇੱਕ ਰਾਹਤ ਭਰੀ ਖਬਰ ਜਿਹੜੀ ਹੈ ਉਹ ਮੌਸਮ ਵਿਭਾਗ ਵੱਲੋਂ ਦਿੱਤੀ ਗਈ ਹੈ ਕਿ ਚਾਰ ਦਿਨ ਜਿਹੜੀ ਹੈ ਉਹ ਬਾਰਿਸ਼ ਦਾ ਅਲਰਟ ਕੀਤਾ ਗਿਆ, ਨਾਲ ਦੇ ਨਾਲ ਹਵਾਵਾਂ ਜਿਹੜੀਆਂ ਨੇ ਉਹ ਵਗਣ ਦੀ ਗੱਲ ਵੀ ਜਿਹੜੀ ਹੈ ਉਹ ਮੌਸਮ ਵਿਭਾਗ ਵੱਲੋਂ ਕੀਤੀ ਗਈ ਹੈ। ਸੋ ਦੱਸ ਦਿੰਦੇ ਹਾਂ ਕਿ ਮੌਸਮ ਵਿਗਿਆਨਿਕਾਂ ਦਾ ਕਹਿਣਾ ਹੈ ਕਿ ਸਤਾਈ ਮਾਰਚ ਤੋਂ ਫਿਰ ਤੋਂ ਦੋ ਦਿਨ ਜਿਹੜੀ ਹੈ ਹਲਕੀ ਬਾਰਿਸ਼ ਦੇ ਅਸਾਰ ਨੇ। ਪੰਜਾਬ ਤੇ ਹਰਿਆਣਾ ਦੇ ਵਿੱਚ ਜਿਹੜੇ ਹੈ ਮੌਸਮ 'ਚ ਤਬਦੀਲੀ ਦੇਖਣ ਨੂੰ ਮਿਲੇਗੀ। ਮੌਸਮ ਜਿਹੜਾ ਹੈ ਉਹ ਇੱਕ ਵਾਰੀ ਫਿਰ ਤੋਂ ਸੁਹਾਵਣਾ ਹੋਵੇਗਾ ਔਰ ਲੋਕਾਂ ਨੂੰ ਠੰਡ ਦਾ ਅਹਿਸਾਸ ਜਿਹੜਾ ਇੱਕ ਵਾਰੀ ਫਿਰ ਤੋਂ ਹੋਣਾ ਸ਼ੁਰੂ ਹੋ ਜਾਵੇਗਾ। ਫਿਲਹਾਲ ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਬਹੁਤ ਸਾਰਾ ਟੈਂਪਰੇਚਰ ਜਿਹੜਾ ਹੈ, ਬੀਤੇ ਦਿਨ ਟੈਂਪਰੇਚਰ ਜਿਹੜਾ ਹੈ ਉਹ ਉੱਚ ਬਦਲਾਵ ਦੇਖਣ ਨੂੰ ਮਿਲਿਆ, ਟੈਂਪਰੇਚਰ ਵੱਧ ਵੱਧ ਰਿਹਾ ਸੀਗਾ, ਤੀਹ ਤੋਂ ਪਾਰ ਜਾ ਰਿਹਾ ਸੀਗਾ ਔਰ ਗਰਮੀ ਜਿਹੜੀ ਹੈ ਦਿਨ ਵੇਲੇ ਗਰਮੀ ਜਿਹੜੀ ਹੈ ਉਹ ਕਾਫੀ ਮਹਿਸੂਸ ਹੋ ਰਹੀ ਸੀ। ਹਾਲਾਂਕਿ ਰਾਤ ਵੇਲੇ ਥੋੜਾ ਜਿਹੜੀ ਹੈ ਮੌਸਮ ਦੇ ਵਿੱਚ ਥੋੜਾ ਤਬਦੀਲੀ ਸੀ, ਟੈਂਪਰੇਚਰ ਜਿਹੜਾ ਸੀਗਾ ਰਾਤ ਦਾ ਵੀ ਵਧਿਆ ਹੈ, ਪਰ ਠੰਡ ਜਿਹੜੀ ਹੈ ਹਲਕੀ ਮਹਿਸੂਸ ਕੀਤੀ ਜਾਂਦੀ ਸੀ। ਪਰ ਲਗਾਤਾਰ ਕੱਲ੍ਹ ਤੋਂ ਜਿਸ ਤਰ੍ਹਾਂ ਨਾਲ ਰਾਤ ਵਿੱਚ ਹਵਾ ਚੱਲ ਰਹੀ ਹੈ ਔਰ ਅੱਜ ਵੀ ਮੌਸਮ ਜਿਹੜਾ ਹੈ ਉਹ ਕਾਫੀ ਜਿਹੜਾ ਹੈ ਉਹ ਠੰਡਾ ਠੰਡਾ ਜਿਹੜਾ ਹੈ ਮਹਿਸੂਸ ਕੀਤਾ ਗਿਆ ਲੋਕਾਂ ਵੱਲੋਂ। ਫਿਲਹਾਲ ਕਿਹਾ ਹੀ ਜਾ ਰਿਹਾ ਕਿ ਆਉਣ ਵਾਲੇ ਚਾਰ ਦਿਨ ਜਿਹੜੇ ਹੈ ਉਹ ਬਾਰਿਸ਼ ਜਿਹੜੀ ਹੈ ਹੋ ਸਕਦੀ ਹੈ, ਮੀਂਹ ਪੈ ਸਕਦਾ ਹੈ, ਹਲਕੀ ਹਲਕੀ ਜਿਹੜੀ ਹੈ ਉਹ ਬੂੰਦਾਬਾਂਦੀ ਵੀ ਹੋ ਸਕਦੀ ਹੈ। ਫਿਲਹਾਲ ਪੰਜਾਬ ਤੇ ਹਰਿਆਣਾ ਦੇ ਵਿੱਚ ਮੌਸਮ ਵਿਭਾਗ ਵੱਲੋਂ ਇਹ ਅਲਰਟ ਕੀਤਾ ਗਿਆ ਹੈ। ਦੱਸ ਦਿੰਦੇ ਹਾਂ ਕਿ ਸੂਬੇ ਦੇ ਵਿੱਚ ਜਿਹੜਾ ਸੂਬਾ ਹੈ ਉਸ ਦੇ ਵਿੱਚ ਪੱਚੀ ਮਾਰਚ ਤੱਕ ਮੌਸਮ ਦੇ ਵਿੱਚ ਬਦਲਾਵ ਰਹਿਣ ਦੀ ਸੰਭਾਵਨਾ ਜਿਹੜੀ ਹੈ ਉਹ ਜਤਾਈ ਗਈ ਹੈ। ਫਿਲਹਾਲ ਇਹ ਵੀ ਕਿਹਾ ਗਿਆ ਹੈ ਕਿ ਚੌਵੀ ਮਾਰਚ ਤੋਂ ਜ਼ਿਆਦਾਤਰ ਜਿਹੜੇ ਖੇਤਰ ਨੇ ਉਹਨਾਂ ਵਿੱਚ ਬੱਦਲ ਜਿਹੜੇ ਨੇ ਉਹ ਉਹ ਛਾਏ ਛਾ ਸਕਦੇ ਨੇ ਔਰ ਜਿਸ ਤਰ੍ਹਾਂ ਦੇ ਨਾਲ ਮੌਸਮ ਜਿਹੜਾ ਹੈ ਉਹ ਤਬਦੀਲੀ ਲਿਆ ਰਿਹਾ ਹੈ ਤੇ ਡਾਕਟਰਾਂ ਨੇ ਜਿਹੜੀ ਹੈ ਸਿਹਤ ਨੂੰ ਲੈ ਕੇ ਵੀ ਕਾਫੀ ਅਲਰਟ ਕੀਤਾ ਹੈ, ਯਾਨੀ ਕਿ ਬਜ਼ੁਰਗ ਨੇ ਜਾਂ ਛੋਟੇ ਬੱਚੇ ਨੇ ਉਹਨਾਂ ਦੀ ਸਿਹਤ ਨੂੰ ਲੈ ਕੇ ਵੀ ਅਲਰਟ ਕਿਹਾ ਗਿਆ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਮੌਸਮ 'ਚ ਤਬਦੀਲੀ ਆ ਰਹੀ ਹੈ ਇਹ ਤਬਦੀਲੀ ਜਿਹੜੀ ਹੈ ਸਿਹਤ ਨੂੰ ਕਾਫੀ ਖਰਾਬ ਕਰੇਗੀ, ਕਿਉਂਕਿ ਇੱਕਦਮ ਠੰਡ ਔਰ ਇੱਕਦਮ ਗਰਮੀ ਹੋਣਾ ਔਰ ਫਿਰ ਇੱਕਦਮ ਬਾਰਿਸ਼ ਹੋਣਾ, ਅਜਿਹੇ ਜਿਹੜੀ ਤਬਦੀਲੀ ਹੈ ਮੌਸਮ ਦੇ ਵਿੱਚ ਬਹੁਤ ਸਾਰੇ ਚੇਂਜਿਸ ਜਿਸ ਤਰ੍ਹਾਂ ਆ ਰਹੇ ਨੇ ਤੇ ਸਿਹਤ ਨੂੰ ਬਹੁਤ ਹੀ ਧਿਆਨ ਦੇ ਵਿੱਚ ਰੱਖਣਾ ਪਵੇਗਾ, ਖਾਸ ਤੌਰ ਤੇ ਜਿਹੜੇ ਬਜ਼ੁਰਗ ਨੇ ਜਾਂ ਛੋਟੇ ਬੱਚੇ ਨੇ। ਇੱਕ ਵਾਰੀ ਫਿਰ ਦੱਸ ਦਿੰਦੀ ਹਾਂ ਕਿ ਮੌਸਮ ਵਿਭਾਗ ਵੱਲੋਂ ਅਲਰਟ ਕੀਤਾ ਗਿਆ ਹੈ। ਮੌਸਮ ਵਿਭਾਗ ਨੇ ਚਾਰ ਦਿਨ, ਅਗਲੇ ਚਾਰ ਦਿਨ ਜਿਹੜੀ ਹੈ ਉਹ ਬਾਰਿਸ਼ ਦਾ ਅਲਰਟ ਕੀਤਾ ਗਿਆ ਔਰ ਹਲਕੀ ਬੂੰਦਾਬਾਂਦੀ ਵੀ ਜਿਹੜੀ ਹੈ ਕੁਝ ਖੇਤਰਾਂ ਦੇ ਵਿੱਚ ਪੈ ਸਕਦੀ ਹੈ। ਫਿਲਹਾਲ ਹੋਲੀ ਦਾ ਜਿਹੜੀ ਹੈ ਹੋਲੀ ਵੀ ਆਉਣ ਵਾਲੀ ਹੈ ਔਰ ਇਸ ਹੋਲੀ ਦੇ ਮੌਸਮ ਦੇ ਵਿੱਚ ਵੀ ਡਾਕਟਰ ਵੱਲੋਂ ਕਿਹਾ ਗਿਆ ਕਿ ਪਾਣੀ ਵਾਲੀ ਹੋਲੀ ਜਿਹੜੀ ਹੈ ਉਹ ਨਾ ਖੇਡੀ ਜਾਵੇ, ਕਿਉਂਕਿ ਮੌਸਮ 'ਚ ਤਬਦੀਲੀ ਹੈ ਔਰ ਇਹ ਜਿਹੜੀ ਖਤਰ ਹੋਲੀ ਜਿਹੜੀ ਹੈ, ਜਿਸ ਤਰ੍ਹਾਂ ਪਾਣੀ ਵਾਲੀ ਹੋਲੀ ਹੈ, ਇਹ ਸਿਹਤ ਨੂੰ ਵੀ ਜਿਹੜੀ ਹੈ ਉਹ ਖਰਾਬ ਕਰ ਸਕਦੀ ਹੈ। ਫਿਲਹਾਲ ਤਾਪਮਾਨ ਦੇ ਵਿੱਚ ਹਲਕੀ ਕਮੀ ਰਹਿ ਸਕਦੀ ਹੈ ਇਹ ਆਉਣ ਵਾਲੇ ਚਾਰ ਦਿਨਾਂ ਦੇ ਵਿੱਚ, ਪਰ ਰਾਤ ਦੇ ਤਾਪਮਾਨ ਜਿਹੜਾ ਹੈ ਉਹਦੇ ਵਿੱਚ ਉਸ 'ਚ ਵਾਧਾ ਹੋਣ ਦੀ ਸੰਭਾਵਨਾ ਹੈ ਔਰ ਇਸੀ ਦੌਰਾਨ ਵਿੱਚ ਵਿਚਾਲੇ ਹਵਾਵਾਂ ਜਿਹੜੀਆਂ ਨੇ ਉਹ ਚੱਲਣ ਦੀ ਸੰਭਾਵਨਾ ਵੀ ਜਤਾਈ ਗਈ ਹੈ। ਫਿਲਹਾਲ ਕਿਸਾਨਾਂ ਨੂੰ ਕਿਸਾਨਾਂ ਲਈ ਬੇਹੱਦ ਚਿੰਤਾ ਦਾ ਵਿਸ਼ਾ ਹੈ ਔਰ ਕਿਉਂਕਿ ਬਾਰਿਸ਼ ਜੇਕਰ ਪੈ ਜਾਂਦੀ ਹੈ ਤੇ ਕਿਸਾਨਾਂ ਨੂੰ ਇਸ ਦਾ ਨੁਕਸਾਨ ਜਿਹੜਾ ਹੈ ਉਹ ਝੱਲਣਾ ਪੈ ਸਕਦਾ ਹੈ।